ਪਹਿਲੀ ਇਸ ਤਰ੍ਹਾਂ ਦੀ ਥ੍ਰੈਟ ਹੋਊਗੀ, ਇਹ ਪਹਿਲੀ ਵਾਰੀ ਏਡੀ ਵੱਡੀ ਇੱਕ ਚੁਣੌਤੀ ਮਿਲੀ ਆ ਬਾਦਲ ਪਰਿਵਾਰ ਨੂੰ ਕਿ ਉਹਨਾਂ ਦਾ ਹੀ ਕੋਈ ਆਪਣਾ ਬੰਦਾ ਉਹਨਾਂ ਦੇ ਸਾਹਮਣੇ ਆ ਕੇ ਖੜਾ ਹੋ ਜੇ, ਉਸੇ ਹੀ ਵੋਟ ਬੈਂਕ ਦੇ ਉੱਤੇ ਨਿਰਭਰ ਹੋਵੇ, ਉਹੀ ਰਿਸ਼ਤਿਆਂ ਨੂੰ ਵੀ ਵਰਤਣਾ ਚਾਹਵੇ। ਮੈਂ ਇਹ ਚੀਜ਼ ਨੂੰ ਸਮਝਣਾ ਚਾਹੁੰਦਾ, ਇਹ ਕਾਫੀ ਅੰਦਰ ਧੁਰ ਅੰਦਰ ਤੱਕ ਧੂ ਪਾਉਣ ਵਾਲੀ ਗੱਲ ਹੁੰਦੀ ਆ, ਤਾਂ ਇਹ ਬਹੁਤ ਜ਼ਿਆਦਾ ਨੁਕਸਾਨ ਵੀ ਕਰਦੀ, ਇਹਦਾ ਨੁਕਸਾਨ ਦਾ ਖਤਰਾ ਵੀ ਵੱਡਾ ਹੋ ਜਾਂਦਾ। ਕੀ ਕਹਿੰਦੇ ਹੋ?
ਇਹਦਾ ਮਤਲਬ ਇਹਦੇ 'ਚ ਦੋ ਗੱਲਾਂ ਦੇਖਣ ਵਾਲੀਆਂ ਨੇ ਕਿ ਇੱਕ ਤਾਂ ਪ੍ਰਕਾਸ਼ ਸਿੰਘ ਬਾਦਲ ਔਰ ਸੁਖਬੀਰ ਸਿੰਘ ਬਾਦਲ ਦੀ ਪ੍ਰੈਕਟਿਸ ਜਿਹੜੀ ਹੈ ਜਾਂ ਕੰਮ ਕਰਨ ਦਾ ਢੰਗ ਤਰੀਕਾ, ਇਹਦੇ 'ਚ ਬੜਾ ਵੱਡਾ ਫਰਕ ਹੈ। ਇਹ ਗੱਲ ਬਾਰ-ਬਾਰ ਕਹਿੰਦੇ ਰਹੇ ਨੇ, ਮਲੂਕਾ ਵੀ ਕਹਿੰਦੇ ਰਹੇ ਨੇ ਕਿ ਦੋਨਾਂ ਦੇ ਵਿੱਚ ਕਾਫੀ ਜ਼ਿਆਦਾ ਫਰਕ ਹੈ। ਔਰ ਜਿਹੜੇ ਲੀਡਰ ਬਾਕੀ ਅੱਡ ਹੁੰਦੇ ਹੋਏ, ਹੁਣ ਢੀਂਡਸਾ ਹੁਣੀ ਨਾਲ ਆਏ ਨੇ, ਚਾਹੇ ਈਵਨ ਜਦੋਂ ਬਾਦਲ ਸਾਹਿਬ ਦੀ ਬਰਸੀ ਸੀ ਉੱਥੇ ਥੋੜੇ ਮਿੰਟ ਬੋਲੇ, ਪਰ ਇੱਕ ਗੱਲ ਬੋਲੇ ਵੀ ਸੁਖਬੀਰ ਸਿੰਘ ਨੇ ਤਬਦੀਲੀ ਤਾਂ ਬਹੁਤ ਕੀਤੀ ਹੈ ਆਪਣੇ ਅੰਦਰ, ਪਰ ਬਹੁਤ ਹੋਰ ਕਰਨ ਵਾਲੀ ਹੈ ਹਜੇ।
ਹੂੰ
ਮਤਲਬ ਉਹਦਾ ਮਤਲਬ ਇਹ ਹੁੰਦਾ ਕਿ ਹੁਣ ਬੰਦਾ ਨਾ ਤੁਹਾਨੂੰ ਸੀਈਓ ਮੰਨ ਕੇ ਤੁਹਾਡੀ ਡਿਕਟੇਸ਼ਨ ਤੇ ਕੰਮ ਨਹੀਂ ਕਰੇਗਾ। ਜਿਹੜੀ ਟੀਮ ਹੁੰਦੀ ਹੈ ਉਹ ਸਾਥੀਆਂ ਦੀ ਟੀਮ ਹੁੰਦੀ ਹੈ। ਜੇ ਤੁਹਾਨੂੰ ਤੁਹਾਡੀ ਉਹ ਗੱਲ ਮੰਨਦੇ ਵੀ ਨੇ, ਇੱਕ ਤਾਂ ਉਹ ਮੋਰਲ ਪ੍ਰਭਾਵ ਚ ਮੰਨਦੇ ਨੇ ਕਿ ਤੁਸੀਂ ਉਹਨਾਂ ਨਾਲੋਂ ਮਿਹਨਤ ਜ਼ਿਆਦਾ ਕਰਦੇ ਹੋ, ਲੋਕਾਂ 'ਚ ਤੁਹਾਡਾ ਪ੍ਰਭਾਵ ਜ਼ਿਆਦਾ ਹੁੰਦਾ, ਤੇ ਨਾਲ ਪਰ ਉਹਨਾਂ ਨੂੰ ਤੁਸੀਂ ਕੌਨਫੀਡੈਂਸ ਜ਼ਰੂਰ ਲੈਂਦੇ ਹੁੰਦੇ ਹੋ ਵੀ ਭਾਈ ਮੈਂ ਤੇਰੇ ਨਾਲ ਪਹਿਲਾਂ ਗੱਲ ਕਰਦਾ। ਪ੍ਰਕਾਸ਼ ਸਿੰਘ ਬਾਦਲ ਉਹਨਾਂ ਦਾ ਜਿਹੜਾ ਇੱਕ ਤਰੀਕਾ ਸੀ, ਜਿਹੜਾ ਬੰਦਾ ਨਾਰਾਜ਼ ਲੱਗਦਾ ਸੀ ਨਾ ਹੀ ਪ੍ਰਪੋਜ਼ ਉਹਦੇ ਤੋਂ ਕਰਾਉਂਦੇ, ਚਾਹੇ ਉਹਦੇ ਘਰੇ ਜਾਂਦੇ, ਚਾਹੇ ਜਿਵੇਂ ਮਰਜ਼ੀ ਕਰਦੇ, ਵੀ ਤੁਸੀਂ ਇਹਨੂੰ ਦੇਖਣਾ, ਤੁਸੀਂ ਮੇਨ ਗੱਲ ਇਹ ਕਰਨੀ ਹੈ ਬਾਕੀ ਦੇ ਮੁਕਾਬਲੇ। ਤੇ ਇੱਥੇ ਮੇਰੇ ਖਿਆਲ ਹੈ ਕਾਫੀ ਦੇਰ ਤੱਕ ਨਾਰਾਜ਼ਗੀ ਚੱਲਦੀ ਹੈ ਤਾਂ ਚੱਲਦੀ ਰਹੇ, ਚੱਲਦੀ ਹੈ ਤਾਂ ਚੱਲਦੀ ਰਹੇ, ਰਿਗਾਰਡ ਦੀ ਗੱਲ ਹੈ। ਔਰ ਇਹ ਗੱਲ ਬੜੀ ਵੱਡੇ ਉਹਨਾਂ ਦੇ ਸਾਹਮਣੇ ਜਦੋਂ ਬ੍ਰਹਮਪੁਰਾ ਤੇ ਮਜੀਠੀਆ ਦੇ ਵਿੱਚ ਵੀ ਆਪਸ ਦੇ ਵਿੱਚ ਨਹੀਂ ਸੀ ਨਾ, ਮਜੀਠੀਆ ਉਹਨਾਂ ਨੂੰ ਮਾਝੇ ਦਾ ਜਰਨੈਲ ਕਹਿਣ ਲੱਗ ਗਏ ਸੀਗੇ, ਬ੍ਰਹਮਪੁਰਾ ਹਜੇ ਰਹਿ ਗਏ ਸੀ ਪਾਰਟੀ ਦੇ ਵਿੱਚ ਹੀ, ਤੇ ਉੱਥੇ ਬ੍ਰਹਮਪੁਰਾ ਉਹਨਾਂ ਦੇ ਬੈਠੇ ਬਾਦਲ ਉਹਨਾਂ ਨੇ ਉਸ ਇਲੈਕਸ਼ਨ ਦੇ ਵਿੱਚ ਜ਼ਿਲ੍ਹਾ ਵਾਈਜ਼ ਬੁਲਾਏ ਹੋਏ ਸੀ ਸੀਨੀਅਰ ਲੀਡਰ, ਤੇ ਜਦੋਂ ਮਜੀਠਾ ਹੁਣੀ ਆਏ ਤੇ ਬਾਦਲ ਉਹਨਾਂ ਨੇ ਕਿਹਾ ਕਿ ਇਹਨਾਂ ਦੇ ਪੈਰੀਂ ਹੱਥ ਲਾਇਆ ਕਰੋ, ਆਪਣੀ ਆਕੜ 'ਚ ਨਾ ਰਿਹਾ ਕਰੋ, ਪਾਰਟੀ ਇਹਨਾਂ ਨਾਲ ਖੜੀ ਹੈ, ਮੇਰੇ ਸਾਥੀ ਨੇ ਪੁਰਾਣੇ ਜਿਨ੍ਹਾਂ ਦੇ ਤੁਹਾਨੂੰ ਪਲੇਟ 'ਚ ਰੱਖੀ ਰਖਾਈ ਮਿਲ ਗਈ ਸਾਰੇ ਬੰਦਿਆਂ ਦੇ ਸਾਹਮਣੇ।
ਹੂੰ
ਹੁਣ ਚਾਹੇ ਬਾਦਲ ਸਾਹਿਬ ਨੇ ਕੁਝ ਨਾ ਕਰਨਾ ਹੋਵੇ, ਮੰਤਰੀ ਮਜੀਠੀਆ ਨੂੰ ਹੀ ਬਣਾਉਣਾ ਸੀ, ਬਾਕੀ ਚੀਜ਼ਾਂ ਜੋ ਕਰਨੀਆਂ ਸੀ, ਪਰ ਪਬਲਿਕਲੀ ਇੱਕ ਰਿਗਾਰਡ ਜਿਹਾ ਬਣਾਤਾ ਨਾ ਕਿ ਬ੍ਰਹਮਪੁਰਾ ਦੀ ਬਾਦਲ ਬੜਾ ਕਵਰ ਕਰਦੇ ਕਰਦੇ ਨੇ ਜੀ, ਬਾਕੀ ਚੀਜ਼ਾਂ ਤਾਂ ਹੋ ਰਹੀਆਂ ਨੇ।
ਹੂੰ ਹੂੰ
ਇਹ ਤੁਸੀਂ ਸਟ੍ਰੈਟਜੀ ਦਾ ਲਾ ਲਓ ਹਿੱਸਾ, ਚਾਹੇ ਬਾਦਲ ਸਾਹਿਬ ਨੇ ਵੀ ਇਕੱਲੇ ਇਕੱਲੇ ਕਰਕੇ ਸਭ ਨੂੰ ਉਵੇਂ ਕੀਤਾ, ਪਰ ਸਟ੍ਰੈਟਜੀ ਹੋਰ ਸੀ, ਸਟ੍ਰੈਟਜੀ ਹੋਰ ਸੀ ਕਿ ਲੋਕਾਂ ਦੇ ਵਿੱਚ ਪ੍ਰਭਾਵ ਇੱਕ ਇਸ ਲੈਵਲ ਦੇ ਉੱਤੇ ਸੀ। ਔਰ ਜਿਵੇਂ ਜਿਹੜਾ ਮਰਜ਼ੀ ਚਲਾ ਜਾਂਦਾ ਸੀ, ਅਫਸਰਾਂ ਦੀ ਮੀਟਿੰਗ ਵੀ ਹੁੰਦੀ ਹੈ, ਜਦੋਂ ਚੀਫ ਮਿਨਿਸਟਰ ਵੀ ਸੀ, ਕੋਈ ਐਮਐਲਏ ਆ ਗਿਆ ਪਾਰਟੀ ਦਾ ਲੀਡਰ, ਉਹ ਕਹਿੰਦਾ ਕਾਕਾ ਕੋਈ ਨਹੀਂ ਦਸ ਮਿੰਟ ਤੁਸੀਂ ਰੁਕੋ, ਇਹ ਆਏ ਨੇ ਆਪਾਂ ਚਾਹ ਪੀਏ, ਹਾਂ ਤੁਸੀਂ ਦੱਸੋ ਜੀ ਪਹਿਲਾਂ ਆਪਾਂ ਤੁਹਾਡਾ ਕੰਮ ਕਰੀਏ।
ਹੂੰ
ਉਹ ਇੱਕ ਬਿਹੇਵੀਅਰ ਸੀਗਾ ਜਿਹੜਾ ਉਹ ਸਾਰੇ ਮਾਮਲੇ ਚ ਨਾ ਕਿ ਉਹ ਪਾਲਿਸੀ ਦੀਆਂ ਗਲਤੀਆਂ ਅਮਲ ਦੀਆਂ ਉੱਥੇ ਵੀ ਬਹੁਤ ਸੀ, ਪਰ ਇੱਥੇ ਮੈਨੂੰ ਲੱਗਦਾ ਸੁਖਬੀਰ ਉਹਨਾਂ ਦਾ ਇਹ ਲੱਗਦਾ ਇੱਕ ਜਿਹੜਾ ਥੋੜਾ ਜਿਹਾ ਐਰੋਗੈਂਸ ਹੁੰਦੀ ਹੈ।
ਅੱਛਾ, ਇੱਥੇ ਉੱਥੇ ਇੱਕ ਉਦਾਹਰਨ ਹੋਰ ਸੀ, ਹਾਂ, ਇੱਕ ਉਦਾਹਰਨ ਹੋਰ ਸੀ ਜਿਹੜੀ ਬਾਅਦ ਦੇ ਵਿੱਚ ਆ ਕੇ ਇਹ ਉਲਝਣ ਵਾਲੀ ਵੀ ਇਹਨਾਂ ਲਈ ਬਣੀ। ਜਦੋਂ ਬੀਬੀ ਜਗੀਰ ਕੌਰ ਨੂੰ ਪ੍ਰਧਾਨਗੀ ਤੋਂ ਲਾਹਿਆ ਤੇ ਮੱਕੜ ਨੂੰ ਬਣਾਇਆ, ਤੇ ਉਹ ਨਾਂ ਪ੍ਰਸਤਾਵ ਬੀਬੀ ਜਗੀਰ ਕੌਰ ਕੋਲੋਂ ਕਰਵਾਇਆ, ਤੁਹਾਨੂੰ ਯਾਦ ਹੋਣਾ।
ਹੂੰ
ਔਰ ਇਸ ਵਾਰੀ ਬੀਬੀ ਜਗੀਰ ਕੌਰ ਜਦੋਂ ਲੱਥਦੇ ਨੇ ਤਾਂ ਉਹ ਫਿਰ ਵੱਖ ਹੋ ਜਾਂਦੇ। ਉਦੋਂ ਬੀਬੀ ਜਗੀਰ ਕੌਰ ਉਸ ਅਸਰ ਥੱਲਿਓਂ ਪਾਸੇ ਨਹੀਂ ਹਟ ਸਕੇ, ਹਾਲਾਂਕਿ ਉਹਨਾਂ ਨੂੰ ਬਹੁਤ ਬੁਰਾ ਲੱਗਿਆ। ਮੈਨੂੰ ਯਾਦ ਹੈ ਉਹਨਾਂ ਦਿਨਾਂ ਦੇ ਵਿੱਚ ਬਾਦਲ ਸਾਹਿਬ ਨੇ ਚੀਜ਼ਾਂ ਮੈਨੇਜ ਕਰਨਾ ਕਿਵੇਂ, ਉਹ ਉਹਨਾਂ ਦਾ ਆਪਣਾ ਹੀ ਤਰੀਕਾ ਸੀਗਾ। ਇਹ ਦੋਨਾਂ ਦੇ ਵਿੱਚ ਇੱਕ ਸੇਮ ਉਦਾਹਰਨ ਚੱਲਦੀ ਹੈ ਕਿ ਇੱਕੋ ਮਾਮਲੇ ਨੂੰ ਦੋ ਵਾਰੀ ਔਰ ਇਸ ਤੋਂ ਬਾਅਦ ਵਿਗਾੜ ਕਿੱਡਾ ਆਇਆ। ਤੁਸੀਂ ਗੱਲ ਕਰ ਰਹੇ ਸੀ ਹੁਣ।
ਈਵਨ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਬਣਾਉਣ ਵੇਲੇ ਇੱਕ ਬੰਦਾ ਬ੍ਰਹਮਪੁਰਾ ਤਾਈਦ ਕਰਦੇ ਨੇ ਤੇ ਦੂਜਾ ਤਾਈਦ ਮਜੀਦ ਕਰਦੇ ਨੇ, ਉਹੀ ਢੀਂਡਸਾ ਸਾਹਿਬ ਜਿਹੜੇ ਕਹਿੰਦੇ ਸੀ ਸੁਖਬੀਰ ਨਹੀਂ ਠੀਕ, ਕਿਵੇਂ ਤਾਂ ਮਨਾਇਆ ਉਹਨਾਂ ਨੂੰ ਇਕੱਠੇ ਕਰਕੇ, ਉਹਨਾਂ ਕੱਲੇ ਕੱਲੇ ਨੂੰ ਗੱਲ ਕਹਿ ਕੇ ਕੋਈ ਤਰੀਕੇ ਨਾਲ ਉਹਨਾਂ ਨੂੰ ਕੌਨਫੀਡੈਂਸ ਚ ਲੈ ਕੇ ਹਰ ਵਾਰ ਹੀ ਐਂ ਕੀਤਾ। ਸੁਖਬੀਰ ਸਿੰਘ ਬਾਦਲ ਦਾ ਉਹ ਤਰੀਕਾ ਨਹੀਂ ਨਜ਼ਰ ਆਇਆ। ਇਹ ਕਹਿੰਦੇ ਨੇ ਮੇਰੇ ਕੋਲ ਨਿਮਕੇ ਹੀ ਬੰਦਾ ਆਏ, ਜੇ ਮੇਰੀ ਗੱਲ ਮੰਨਦਾ ਤਾਂ, ਜਿਵੇਂ ਬੀਬੀ ਦਾ ਮਾਮਲਾ ਕਲੀਅਰ ਕੱਟ ਹੈ, ਜੇ ਉਹਨਾਂ ਨੂੰ ਕੌਨਫੀਡੈਂਸ ਚ ਲੈ ਕੇ ਹੋਰ ਤਰੀਕੇ ਨਾਲ ਗੱਲ ਕਰਦੇ, ਉਹ ਮਗਰ ਪਾਉਂਦੇ ਨੇ ਦੂਜੇ ਬੰਦਿਆਂ ਨੂੰ ਜਿਹੜੇ ਉਦੋਂ ਹੇਠਲੇ ਹੁੰਦੇ ਨੇ ਨਾ, ਉਹ ਪਹਿਲਾਂ ਹੀ ਇਹੋ ਜਿਹੀ ਗੱਲ ਕਰਨ ਲੱਗ ਜਾਂਦੇ ਨੇ, ਬੰਦਾ ਨਾਰਾਜ਼ ਹੋ ਜਾਂਦਾ। ਔਰ ਮੇਰੇ ਖਿਆਲ ਉਹਨਾਂ ਨੇ ਇਹ ਲੱਗ ਗਿਆ ਵੀ ਇੱਕ ਵਾਰ ਜਿਵੇਂ ਮਲੂਕੇ ਉਹਨਾਂ ਨੂੰ ਮਨਾ ਲਿਆ ਸੀ ਜਾ ਕੇ ਬਾਅਦ ਦੇ ਵਿੱਚ, ਜਦੋਂ ਜਗਮੀਤ ਬਰਾੜ ਨੂੰ ਟਿਕਟ ਵੀ ਮਿਲੀ, ਉਹਨਾਂ ਨੂੰ ਲੱਗ ਗਿਆ ਹੁਣ ਸਭ ਕੁਝ ਠੀਕ ਹੈ।
ਮੋੜ
ਕਈ ਵਾਰ ਇੱਕ ਵਾਰ ਮਨਾਉਣਾ ਉਹ ਹੋਰ ਗੱਲ ਹੁੰਦੀ ਹੈ, ਮੌਕੇ ਤੇ ਬੰਦਾ ਕਹਿੰਦਾ ਹੁਣ ਕ੍ਰਾਈਸਿਸ ਹੈ, ਚਲੋ ਹਜੇ ਟੱਲ ਹੋ ਗਿਆ, ਪਰ ਉਹਨੂੰ ਹੋਰ ਰਿਪੇਅਰ ਕਰਨ ਵਾਸਤੇ ਜਿਹੜੀ ਚੀਜ਼ ਚਾਹੀਦੀ ਹੁੰਦੀ ਹੈ ਅੱਗੇ ਤੋਂ ਅੱਗੇ ਰਿਲੇਸ਼ਨ ਨੂੰ ਇੰਪਰੂਵ ਕਰਨਾ, ਸ਼ਾਇਦ ਉਹ ਨਹੀਂ ਬਣ ਪਾ ਰਹੀ ਉਸ ਪੱਧਰ ਦੇ ਉੱਤੇ। ਇਸੇ ਕਰਕੇ ਇੱਕ ਗੱਲ ਬੜੀ ਜ਼ਰੂਰੀ ਹੈ ਸਿਆਸਤ ਦੇ ਵਿੱਚ ਕਿ ਟੀਮ ਲੀਡਰ ਹੋਣਾ। ਟੀਮ ਦਾ ਲੀਡਰ ਦਾ ਮਤਲਬ ਕੇਵਲ ਕੈਪਟਨ ਐਵੇਂ ਨਹੀਂ ਹੁੰਦਾ ਕਿ ਤੁਸੀਂ ਦੂਜਿਆਂ ਨਾਲੋਂ ਬਿਹਤਰ ਹੋ ਜਾਂ ਦੂਜਿਆਂ ਨਾਲੋਂ ਤਾਕਤਵਰ ਹੋ। ਉਹਦੇ ਸੁਣਨਾ ਤੇ ਉਹਦੇ ਇਤਫਾਕ ਬਣਾਉ, ਰਾਏ ਜਿਹੜੀ ਹੈ ਇਕੱਠੀ ਕੰਸੈਂਸਸ ਸਹਿਮਤੀ ਬਣਾਉਣੀ, ਤੇ ਇਹ ਸਾਰੀਆਂ ਚੀਜ਼ਾਂ ਬੜੀਆਂ ਜ਼ਰੂਰੀ ਹੁੰਦੀਆਂ ਨੇ। ਉਹ ਕਿਤੇ ਨਾ ਕਿਤੇ ਲੱਗਦਾ ਪਹਿਲਾਂ ਤੁਸੀਂ ਦੂਜੇ ਬੰਦੇ ਭੇਜ ਦਿਓ, ਫਿਰ ਤੀਜੇ ਬੰਦੇ, ਜਿਹੜੇ ਤੁਹਾਡੇ ਬਰਾਬਰ ਜਿਹਦੇ ਨੇੜੇ ਤੇੜੇ ਸੈਕੰਡ ਕਤਾਰ ਦੇ ਹੁੰਦੇ ਨੇ, ਉੱਥੇ ਨਾ ਬੰਦੇ ਭੇਜਣ ਦੀ ਬਜਾਏ ਡਾਇਰੈਕਟ ਹਾਰਟ ਟੂ ਹਾਰਟ ਗੱਲ ਕਰਨ ਦੀ ਲੋੜ ਜ਼ਿਆਦਾ ਹੁੰਦੀ ਹੈ ਮੇਰੇ ਖਿਆਲ। ਉਹ ਬੰਦਾ ਸਗੋਂ ਹੋਰ ਪਜ਼ਲ ਹੋ ਜਾਂਦਾ, ਅਗਲਾ ਕਹਿੰਦਾ ਯਾਰ ਬੰਦੇ ਭੇਜੀ ਜਾਂਦਾ, ਮੇਰੇ ਨਾਲ ਜ਼ਿਆਦਾ ਜਾਂ ਫਲਾਨੇ ਨਾਲ ਜ਼ਿਆਦਾ ਜਿਹਨੂੰ ਤੁਸੀਂ ਭੇਜ ਰਹੇ ਹੋ।
ਜੀ ਹਾਂ
ਇਹ ਵੀ ਤਾਂ ਇੱਕ ਗੱਲ ਹੋਈ ਜਾਂਦੀ ਹੈ। ਹੁਣ ਮਜੀਠੀਆ ਹੋਣੀ ਭਾਵੇਂ ਸੀਨੀਅਰ ਆਦਮੀ ਹੋਣ ਪਾਰਟੀ ਦੇ ਵਿੱਚ ਉਸ ਪੱਧਰ, ਪਰ ਮਲੂਕੇ ਹੋਣੀ ਤਾਂ ਇਹ ਕਹਿੰਦੇ ਨਾ ਮਜੀਠੀਆ ਕੱਲ ਆਇਆ, ਅੰਦਰ ਅਖਰ ਤੇ ਤਾਂ ਬੰਦਾ ਇਹੀ ਕਹਿੰਦਾ ਨਾ ਵੀ ਕੱਲ ਆਇਆ ਤੇ ਤੁਸੀਂ ਇਹ ਕਿਉਂ ਕਰਦੇ, ਅਸੀਂ ਪੁਰਾਣੇ ਇੰਨਾ ਚਿਰ ਦੇ ਤੁਹਾਡੇ ਲਈ ਲੜ ਰਹੇ ਹਾਂ।
ਜੀ
ਔਰ ਈਵਨ ਬਾਦਲਾਂ ਦੇ ਲੋਇਲ ਦੇ ਤੌਰ ਤੇ ਜਾਣੇ ਜਾਂਦੇ ਸੀ ਇਹ ਬੰਦੇ ਤਾਂ, ਮਤਲਬ ਮਲੂਕੇ ਹੋਣੀ ਤਾਂ। ਦੂਜੀ ਗੱਲ ਇਹ ਵੀ ਹੈ ਕਿ ਪੋਲਿਟਿਕਸ ਦੇ ਵਿੱਚ ਹੁਣ ਕਿਸੇ ਦਾ ਵੀ ਉਸ ਪੱਧਰ ਦਾ ਯਕੀਨ ਨਹੀਂ ਰਹਿ ਗਿਆ, ਸਭ ਨੂੰ ਲੱਗਣ ਲੱਗ ਗਿਆ ਕਿ ਪਾਰਟੀਆਂ ਜਿਹੜੀਆਂ ਨੇ ਨਾ ਪਬਲਿਕ ਲਿਮਟਿਡ ਕੰਪਨੀਆਂ ਨੇ, ਪ੍ਰਾਈਵੇਟ ਲਿਮਟਿਡ ਕੰਪਨੀਆਂ ਨੇ, ਇਹ ਹੁਣ ਪਾਰਟੀਆਂ ਨਹੀਂ ਬਚੀਆਂ। ਇਸ ਲਈ ਜੇ ਇੱਧਰ ਨਹੀਂ ਬਣਦਾ ਤਾਂ ਹੋਰ ਚੱਲਦੇ ਆ ਕਿਤੇ। ਹੁਣ ਬੀਜੇਪੀ 'ਚ ਕਿਹੜਾ ਐਵੇਂ ਟਰੀਟ ਹੋਣਗੇ, ਕੋਈ ਜ਼ਰੂਰੀ ਥੋੜੀ ਪਤਾ ਕਿ ਬੀਜੇਪੀ 'ਚ ਕੋਈ ਬਹੁਤ ਜਾ ਕੇ ਤੁਹਾਡੀ ਸੁਣਦਾ ਕਿ ਗੱਲ ਕੌਣ ਸੁਣਿਆ ਕਰੇਗਾ, ਹਰ ਵਾਰ ਅਮਿਤ ਸ਼ਾਹ ਸੁਣਿਆ ਕਰੇਗਾ।
ਹਰ ਵਾਰ ਮੋਦੀ ਸੁਣਿਆ ਕਰਨਗੇ, ਕੌਣ ਪੁੱਛੂਗਾ? ਮਤਲਬ ਕੱਲਾ ਇੱਕ ਪਾਰਟੀ ਦਾ ਕੁਐਸਚਨ ਨਹੀਂ ਹੈ, ਓਵਰਆਲ ਪਾਰਟੀਆਂ ਦੇ ਵਿੱਚ ਵੀ ਇਹ ਕ੍ਰਾਈਸਿਸ ਲਗਾਤਾਰ ਹੈ। ਤੁਸੀਂ ਜੇਕਰ ਇਸ ਗੱਲ ਨੂੰ ਆਪਾਂ ਦੇਖਦੇ ਹਾਂ ਤੇ ਚੌਧਰੀ ਬਰਿੰਦਰ ਸਿੰਘ ਬਾਹਰ ਆ ਗਏ ਨੇ ਨਾ, ਕਾਂਗਰਸ ਚ ਆ ਗਏ, ਔਰ ਕਾਂਗਰਸ ਕੀ ਕਹਿ ਰਹੇ ਨੇ ਹੁਣ ਜਾ ਕੇ ਸਰ ਛੋਟੂ ਰਾਮ ਦੀ ਲੈਗੇਸੀ ਹੈ, ਉਹਦੇ ਮਤਲਬ ਤੀਜੀ ਪੀੜ੍ਹੀ ਦੇ ਵਿੱਚੋਂ ਹੀ ਨੇ ਉਹ ਨੇ ਜਿਹੜੇ ਛੋਟੂ ਰਾਮ ਮਤਲਬ ਸੈਕੂਲਰ ਐਂਗਲ ਤੋਂ ਵੀ ਸੀ, ਜਿਹੜੇ ਕਿਸਾਨੀ ਦੇ ਹਮਦਰਦ ਲਗਾਤਾਰ ਮੰਨੇ ਜਾਂਦੇ ਸੀ ਐਡੇ ਵੱਡੇ, ਔਰ ਜਿਹਨੇ ਘੱਟ ਤਾਕਤ ਹੋਣ ਦੇ ਬਾਵਜੂਦ ਅੰਗਰੇਜ਼ਾਂ ਦੇ ਰਾਜ ਦੇ ਦੌਰਾਨ ਹੀ ਇੰਨੇ ਕਾਨੂੰਨ ਕਿਸਾਨੀ ਦੀ ਫੇਵਰ ਚ ਬਣਾਉਣ ਦੀ ਟਰਾਈ ਕੀਤੀ, ਤੇ ਕਿਸਾਨ ਅੰਦੋਲਨ ਵੀ ਸਰ ਛੋਟੂ ਰਾਮ ਦੇ ਨਾਂ ਤੇ ਕਈ ਵਾਰ ਗੱਲ ਕਰਦਾ। ਤੇ ਉਹ ਹੁਣ ਅੱਜ ਆ ਕੇ ਕੀ ਕਹਿ ਰਹੇ ਨੇ ਕਿ ਕੱਲਾ ਮੈਂ ਘਰ ਵਾਪਸੀ ਨਹੀਂ ਕੀਤੀ, ਵਿਚਾਰ ਵਾਪਸੀ ਵੀ ਕੀਤੀ ਹੈ।
ਹੂੰ
ਇਹਦਾ ਮਤਲਬ ਵਿਚਾਰ ਵੀ ਕੋਈ ਇਹੋ ਜਿਹੀ ਸੋਚ ਹੈ ਜਿਹੜੀ ਕਦੇ ਉਧਰ ਲੱਗ ਜਾਂਦੀ ਹੈ, ਕਦੇ ਉਧਰ ਲੱਗ ਜਾਂਦੀ ਹੈ, ਕਦੇ ਆਫ ਔਨ ਹੁੰਦੇ ਨੇ ਵਿਚਾਰ ਵੀ ਜਿਵੇਂ ਹੁੰਦੇ ਨੇ। ਇਹ ਇੱਕ ਅਜੀਬ ਜੀ ਗੱਲ ਹੈ।
ਕਈ ਵਾਰ ਕਈ ਵਾਰੀ ਸਰਦਾਰ ਹਾਂ,
ਜਿਹੜੀ ਈਗੋ ਹੈ ਨਾ, ਇੱਕ ਹੋਰ ਗੱਲ ਜਿਹੜੀ ਬਾਦਲ, ਸੁਖਬੀਰ ਸਿੰਘ ਬਾਦਲ ਤੇ ਅਭੇ ਚੌਟਾਲਾ ਦੀ ਈਗੋ ਮੈਨੂੰ ਲੱਗਦੀ ਹੈ, ਜੇ ਇਹ ਰੈਫਰੈਂਸ ਮੈਂ ਤਾਂ ਦੇ ਰਿਹਾ ਕਿ ਇਹ ਦੋਨੇ ਫੈਮਿਲੀ ਆਪਣੇ ਸਾਹਮਣੇ, ਜਿਹੜੇ ਓਮ ਪ੍ਰਕਾਸ਼ ਚੌਟਾਲਾ ਨੇ ਕਿਹਾ ਸੀ ਕਿ ਸਾਡਾ ਪਰਸਨਲ ਰਿਲੇਸ਼ਨ ਬਹੁਤ ਗਹਿਰਾ ਹੈ, ਪੋਲਿਟਿਕਸ ਆਪਣੀ ਜਗ੍ਹਾ, ਆਪਾਂ ਸੰਕਟ 'ਚ ਇਕੱਠੇ ਆ।
ਉਹ ਵੀ ਸੰਕਟ ਚ ਨੇ।
ਤੇ ਉਹ ਦੂਜੇ ਜਿਹੜੇ ਚੌਟਾਲਾ, ਜਿਹੜੇ ਜਨਨਾਇਕ ਪਾਰਟੀ ਵਾਲੇ ਨੇ, ਅਜੇ ਚੌਟਾਲਾ ਤੇ ਉਹਦਾ ਬੇਟਾ, ਉਹ ਕਹਿੰਦੇ ਨੇ ਅਸੀਂ ਜਾ ਸਕਦੇ ਹਾਂ ਜੇ ਉਹਨਾਂ ਦੇ ਫਾਦਰ ਕਹਿਣਗੇ, ਇਕੱਠੇ ਹੋ ਸਕਦੇ ਹਾਂ ਦੁਬਾਰਾ ਇੰਡੀਅਨ ਨੈਸ਼ਨਲ ਲੋਕ ਦਲ 'ਚ।
ਹਾਂ, ਹੂੰ
ਤੇ ਦੂਜੇ ਪਾਸੇ ਅਭੇ ਚੌਟਾਲਾ ਇਹ ਕਹਿ ਰਿਹਾ ਕਿ ਨਹੀਂ, ਮਤਲਬ ਹੀ ਨਹੀਂ ਕੋਈ, ਕਿਵੇਂ ਆ ਜਾਣਗੇ ਜਿਹੜੇ ਗੱਦਾਰ ਨੇ, ਉਹ ਕਿਵੇਂ ਹੋ ਜਾਣਗੇ ਫਲਾਨਾ, ਮਤਲਬ ਉਹਦਾ ਵੱਡਾ ਦਾਇਰਾ ਨਹੀਂ, ਉਹ ਭਾਈਆਂ 'ਚ ਸਰੀਕੇ ਵਾਲੀ ਗੱਲ ਨਜ਼ਰ ਆਉਂਦੀ ਹੈ ਤੇ ਦੂਜਾ ਇੱਕ ਵੱਡਾ ਆਦਮੀ ਹੋਰ ਕਿਤੇ ਬੈਠਾ। ਕੀ ਸਰੀਕਿਆਂ ਨਾਲ ਪਾਰਟੀਆਂ ਚੱਲਦੀਆਂ ਨੇ ਜਾਂ ਸੰਕਟ ਦੇ ਮੌਕੇ ਦੁਬਾਰਾ ਇਕੱਠੇ ਕਰਕੇ ਦੁਬਾਰਾ ਪਾਰਟੀ? ਇਹ ਇੱਕ ਨੇਚਰ ਹੈ, ਇੱਕ ਫਿਊਡਲ ਮਾਈਂਡਸੈਟ ਹੈ ਮੇਰਾ ਖਿਆਲ ਹੈ ਜਿਹੜਾ ਇਸ ਪੱਧਰ ਦੇ ਉੱਤੇ ਆ ਰਿਹਾ। ਔਰ ਮੈਂ ਤਾਂ ਕਰਦਾ ਕਿ ਦੋਨਾਂ ਦਾ ਤਾਲੁਕਾਤ ਹੈ, ਦੋਨਾਂ ਦਾ ਰਿਲੇਸ਼ਨ ਬਹੁਤ ਹੈ, ਇੱਕ ਦੂਜੇ ਸਰਕਾਰ ਦੇ ਵਿੱਚ ਵੀ ਰਾਏ ਮਸ਼ਵਰੇ ਵੀ ਹੁੰਦੇ ਨੇ, ਤੇ ਸ਼ਾਇਦ ਉਹ ਰਾਏ ਮਸ਼ਵਰੇ ਵਾਲੇ ਇਹੋ ਜਿਹੀ ਰਾਏ ਸੁਖਬੀਰ ਸਿੰਘ ਨੂੰ ਦਿੰਦੇ ਹੋਣਗੇ, ਸੁਖਬੀਰ ਸਿੰਘ ਇਹੋ ਜਿਹੀ ਰਾਏ ਦੂਜਿਆਂ ਨੂੰ ਵੀ ਦਿੰਦਾ ਹੋਣਾ। ਫਿਰ ਇਹ ਜਿਹੜੀਆਂ ਚੀਜ਼ਾਂ ਨੇ ਇਹਨਾਂ ਨੂੰ ਵੀ ਦੇਖਣ ਦਾ ਸਵਾਲ।
ਦੇਖੋ, ਭਾਵੇਂ ਅਕਾਲੀ ਦਲ ਸੌ ਸਾਲ ਤੋਂ ਜ਼ਿਆਦਾ, ਇੱਕ ਸੌ ਤਿੰਨ ਸਾਲ ਪੁਰਾਣੀ ਪਾਰਟੀ ਹੋ ਗਈ ਹੈ, ਪਰ ਹੁਣ ਇਹਨਾਂ ਪਾਰਟੀਆਂ ਨੂੰ ਪਰਿਵਾਰਕ ਪਾਰਟੀਆਂ ਕਿਹਾ ਜਾਣ ਲੱਗ ਪਿਆ ਸੀ। ਪਿੱਛੇ ਵਿਰੋਧੀ ਸਾਰੇ ਦੋਸ਼ ਲਾਉਂਦੇ ਰਹੇ ਕਿ ਪਰਿਵਾਰਾਂ ਤੱਕ ਸੀਮਤ ਹੋ ਗਈਆਂ ਨੇ, ਕਿ ਮੰਤਰਾਲਿਆਂ ਦੇ ਵਿੱਚ ਵੀ ਪੰਜ ਪੰਜ, ਸੱਤ ਸੱਤ, ਦਸ ਦਸ ਮੰਤਰਾਲੇ, ਪੰਜ ਪੰਜ ਮੰਤਰੀ ਇੱਕੋ ਪਰਿਵਾਰਾਂ ਚੋਂ ਜਾਂ ਰਿਸ਼ਤੇਦਾਰੀਆਂ ਚੋਂ ਆਉਂਦੇ ਨੇ। ਉਹਨਾਂ ਦਾ ਵੀ ਇਹੀ ਹਾਲ। ਹੁਣ ਛੋਟੇ ਨੇ ਜਿਹੜੀ ਸਰਕਾਰ ਚਲਾਈ ਆ ਬੀਜੇਪੀ ਨਾਲ ਰਲ ਕੇ, ਤੇ ਹੁਣ ਜਦੋਂ ਉਹਨਾਂ ਨੇ ਰਾਹ ਦਿਖਾਤਾ ਵੀ ਜਾ ਉਹ ਜਾਂਦਾ ਜੇ ਰਸਤਾ ਦੇਖ ਲਓ, ਜ਼ਮੀਨ ਦਿਖਾਤੀ, ਹੁਣ ਉਹ ਪਰਿਵਾਰ ਵੱਲ ਮੁੜੇ। ਪਰਿਵਾਰ ਅੱਗੋਂ ਕਹਿੰਦਾ ਅਸੀਂ ਨਹੀਂ ਲੈਣਾ। ਹੁਣ ਹੁਣ ਓਮ ਪ੍ਰਕਾਸ਼ ਚੌਟਾਲਾ ਇੱਕ ਪਿਤਾ ਵਾਂਗ ਉੱਥੇ ਕੀ ਫੀਲ ਕਰਦੇ ਹੋਣਗੇ ਜੀ ਵੀ ਪੰਜ ਸਾਲ ਤਾਂ ਇਹਨਾਂ ਨੇ ਵੀ ਕੱਖ ਨਹੀਂ ਪੁੱਛਿਆ, ਅਸੀਂ ਕੰਨੀ ਦੇ ਕਿਆਰੇ ਵਾਂਗ ਸੁੱਕੇ ਰਹਿ ਗਏ, ਇਹ ਪੰਜ ਸਾਲ ਨਜ਼ਾਰੇ ਲੈ ਆਏ।